हम तो पंजाब से, संगरूर डिस्ट्रिक्ट से आए हैं। ਆ ਦੇਖੋ ਜੀ ਅੰਕਲ ਜੀ, ਬਹੁਤ ਵਧੀਆ ਨੇਚਰ ਇਹਨਾਂ ਦਾ, ਇਹਨਾਂ ਦੇ ਨਾਲ ਵੀਰ ਜੀ। आप भी इधर देखना ਸਰ। ਨਮਸਕਾਰ। ਬਹੁਤ ਵਧੀਆ ਕੰਮ ਇਹਨਾਂ ਦਾ, ਖਾਣਾ ਬਹੁਤ ਚੰਗਾ ਬਣਾ ਰਹੇ ਨੇ। ਸਾਰੀਆਂ ਚੀਜ਼ਾਂ ਅਵੇਲੇਬਲ ਨੇ।
ਲਓ ਜੀ, ਦਿਨ ਤੀਜੇ ਦੇ ਵਿੱਚ ਤੁਹਾਡਾ ਸਵਾਗਤ ਹੈ। ਸਵੇਰੇ ਸਵੇਰੇ ਪਰੌਂਠੇ ਬਣ ਗਏ ਤੇ ਇੱਧਰ ਸਕੂਲੀ ਬੱਚੇ ਵੀ ਨੇ। ਉਹੀ ਰਾਤ ਵਾਲੀ ਕਿਚਨ ਹੈ ਆਪਣੀ। ਬੱਸ 'ਚ ਬੈਠ ਕੇ ਮਿੱਤਰੋ, ਚੰਡੀਗੜ੍ਹ 114 ਕਿਲੋਮੀਟਰ ਹੈ, ਸੋਲਨ 43 ਹੈ। ਤੇ ਆਪਾਂ ਉਰੋਂ ਲੱਕੜ ਬਾਜ਼ਾਰ ਤੱਕ ਜਾਂਦੇ ਹਾਂ ਕਿ ਕੁਫਰੀ ਦੀ ਬੱਸ ਲਵਾਂਗੇ। ਟਨਲ ਆ ਗਈ ਦੋਸਤੋ, ਟਨਲ ਦੇ ਵਿੱਚ ਦੀ ਲੰਘ ਰਹੇ ਆਪਾਂ।
ਰੱਖੀ ਰੱਖੀ ਪਿਆ
ਖੜਦੀ ਬਹੁਤ ਛੇਤੀ ਹੈ।
ਦੇਖੋ ਜ਼ੂਮ ਕਰੋ।
ਲੰਮੇ ਲੰਮੇ ਜਾਮ ਲੱਗ ਰਹੇ ਨੇ।
ਅੱਗੇ ਅੱਗੇ।
ਟਨਲ ਹੋਰ ਆ ਗਈ ਬਾਈ।
ਥੋੜੇ ਥੋੜੇ ਸਟਾਪੇਜ ਬਣੇ ਹੋਏ ਨੇ ਛੋਟੇ ਛੋਟੇ ਜਿਹੇ। ਸਾਰੀਆਂ ਬਿਲਡਿੰਗਸ ਬਹੁਤ ਸੋਹਣੀਆਂ।
ਉਹ ਸੁਣਿਓ ਮਾੜਾ ਜਿਹਾ ਕੀ ਕਿਹਾ ਉਹਨਾਂ ਨੇ। IGMC ਦਾ ਬੱਸ ਸਟੈਂਡ ਹੈ ਇਹ। ਕਿੱਥੋਂ?
ਇਹ ਵੀ ਆਸ਼ਰਾ ਹੈ, ਉਹ ਹੈ ਧਰਮਸ਼ਾਲਾ ਵਾਂਗੂ।
This rain shelter construction development club Shimla. Oh my God.
ਪਹਾੜ ਕਿੰਨੇ ਉੱਚੇ, ਕਿੰਨੇ ਡੂੰਘੇ ਹੋਏ ਨੇ।
ਕਾਫੀ ਡੂੰਘਾ ਯਾਰ।
ਦੇਖੋ ਉਚਾਈ ਦਰਖਤਾਂ ਦੀ ਆ ਜਾਂ ਪਹਾੜਾਂ ਦੀ ਆ, ਕੁਛ ਨਹੀਂ ਸਮਝ ਆਉਂਦਾ। ਇੱਕ ਉਹ ਉੱਚਾ ਪੁਲ ਵੀ ਆ, ਦੇਖੋ ਉਹ ਸੀ ਯੈਲੋ।
ਉਹ ਪੁਲ ਵੀ ਹੈ।
ਜ਼ੂਮ ਕਰੀ ਉਹਨੂੰ।
ਕਰਤਾ।
ਹਾਂ, ਇੰਨਾ ਉੱਚਾ ਪੁਲ। ਉਹ ਗੱਡੀ ਖੜੀ ਕਿੰਨੀ ਉਚਾਈ ਤੇ ਦੇਖੋ ਲੱਗ ਰਹੀ ਆ ਉਹਦਾ। ਘਰ ਠੰਡਾ ਯਾਰ, ਹਨਾ?
ਠੰਡ ਹੈ।
ਧੁੱਪ ਨਹੀਂ ਹੁੰਦੀ।
ਉਹ ਹੈ, ਆਪਾਂ ਨਾ ਵਧੀਆ ਕੱਲ ਨੂੰ ਵਾਪਸ ਵਗ ਜਾਂਗੇ।
ਤੇ ਆਪਾਂ ਘੋੜਿਆਂ ਦੇ ਪੁੱਲ।
ਅਸੀਂ ਕਿਹੜਾ ਪਹੁੰਚਣਾ ਕਿਤੇ। ਕੁਫਰੀ ਪਹੁੰਚ ਗਏ ਦੋਸਤੋ ਆਪਾਂ। ਕੁਫਰੀ ਦਾ ਇਹ ਜਿਹਾ ਨਜ਼ਾਰਾ ਕੁਛ ਬੱਸ ਚੋਂ ਉਤਰਨ ਸਾਰ।
Wow. Just looking like a wow. Watermelon ਦੇਖੋ ਦੋਸਤੋ, ਜ਼ੂਮ ਕਰਕੇ ਦਿਖਾਓ। ਉਹ ਦੇਖੋ ਵਾਟਰਮੈਲਨ।
ਤਰਬੂਜ ਕੱਟਿਆ ਪਿਆ ਜੀ ਕਹਿੰਦੇ, ਵਾਟਰਮੈਲਨ।
ਉਹ ਕੀ ਸਾਈਕਲ ਦੇ ਪਹੀਏ ਨੇ। ਵਾਓ, ਉਧਰੋਂ ਪਹਾੜ ਵੀ ਦਿਖਾ ਦਿਓ। ਜ਼ਿੰਦਗੀ ਜਿਉਣ ਆਏ। ਗੁੱਡ ਮਾਰਨਿੰਗ ਦੋਸਤੋ, welcome to Kufri.
ਇੱਕ ਮਿੰਟ ਚ ਖਤਮ ਹੋ ਜਾਂਦਾ ਪਹਾੜ, ਜਿਹੜਾ ਆਪਾਂ ਨੂੰ ਐ ਲੱਗਦਾ ਹੁੰਦਾ ਨਾ ਵੀ ਇਹਨੂੰ ਦਿਖਾਵਾਂਗੇ।
ਫਿਰ ਤੁਸੀਂ ਉਹਨੂੰ ਖੜਕ ਕੇ ਦਿਖਾਉਂਦੇ ਨਹੀਂ ਨਾ ਐਂ ਕਰਕੇ।
ਬਸ ਹੁਣ ਉਹ ਤਾਂ ਕਿੰਨਾ ਮਰਜ਼ੀ ਦਿਖਾਈ ਹੈ, 10-10 ਸਕਿੰਟ ਵੀ ਨਹੀਂ ਲੱਗੇ।
3:30 ਵਜੇ ਤੱਕ ਉਰੇ ਘੁੰਮੋ, ਫਿਰ 3:30।
ਕੁਫਰੀ ਦੇ ਇੱਕ ਹੋਟਲ 'ਚ ਆਪਾਂ ਚਾਹ ਪੀ ਰਹੇ ਹਾਂ ਦੋਸਤੋ।
ये लीजिए सर, टिश्यू पेपर।
ਵਧੀਆ ਹੋਟਲ ਹੈ, ਪੂਰੀ ਵਧੀਆ ਲੋਕੇਸ਼ਨ ਹੈ। ਲੋਕੇਸ਼ਨ ਦਿਖਾ ਦਈਏ ਥੋੜੀ ਜਿਹੀ ਤੁਹਾਨੂੰ।
कोई दिक्कत वाली बात ही नहीं है, सर्विस में कोई कमी नहीं है सर। आज के कमा के ताजमहल नहीं बनाऊंगा सर, सर्विस दूंगा तभी आप दोबारा आओ।
Wine shop.
ਨੋ।
ਨਹੀਂ ਰੱਖਿਆ ਹੋਇਆ ਹੈਗਾ ਮੈਂ ਕਿਤੇ ਸੱਚੀ ਮੁੱਚੀ।
ਲਓ ਬਈ ਮਿੱਤਰੋ, ਆਪਾਂ ਨਿਊ ਕੁਫਰੀ ਦੇ ਵਿੱਚ ਆ ਗਏ। ਇੱਕ ਨਾ ਤੁਹਾਨੂੰ ਜਾਣਕਾਰੀ ਦੇ ਦਈਏ ਥੋੜੀ, ਜਦੋਂ ਆਪਾਂ ਨਾ ਸ਼ਿਮਲੇ ਤੋਂ ਕੁਫਰੀ ਕਨੀ ਆਉਂਦੇ ਆ ਤਾਂ ਉਰੇ ਜਿਹੜੀਆਂ ਦੇਖਣ ਵਾਲੀਆਂ ਥਾਵਾਂ ਨੇ ਉਹ ਚਾਰ ਹਿੱਸਿਆਂ 'ਚ ਵੰਡੀਆਂ ਹੋਈਆਂ ਨੇਗੀਆਂ ਅੱਡੋ ਅੱਡ। ਜਿਵੇਂ ਇੱਕ ਹਿੱਸਾ ਜਿਹੜਾ ਉਹ ਹੈਗਾ ਓਲਡ ਕੁਫਰੀ ਦਾ, ਦੂਜਾ ਹਿੱਸਾ ਜਿਹੜਾ ਹੈਗਾ ਉਹ ਕੁਫਰੀ ਨਿਊ ਦਾ, ਨਿਊ ਕੁਫਰੀ ਦਾ, ਤੀਜਾ ਹਿੱਸਾ ਜਿਹੜਾ ਇੱਥੇ ਅਸੀਂ ਖੜੇ ਆ ਹੁਣ ਇਹ ਹੈਗਾ ਸਨੋ ਪੁਆਇੰਟ ਦਾ, ਇੱਕ ਚੌਥਾ ਹਿੱਸਾ ਉਹ ਭੁੱਲ ਗਿਆ ਹੁਣ ਮੈਂ ਕੀ ਸੀਗਾ। ਉਹ ਚਾਰ ਭਾਗਾਂ ਦੇ ਵਿੱਚ ਵੰਡਿਆ ਹੋਇਆ ਹੈਗਾ ਸਾਰਾ ਕੁਝ। ਚੌਥਾ ਹਿੱਸਾ
ਉਹੀ ਓਲਡ ਕੁਫਰੀ ਚ ਜਿਹਦੇ
ਤੇ ਚੱਲਦੇ ਹਾਂ ਹੁਣ ਆਪਾਂ ਅੰਦਰ। ਉਰੇ ਤੱਕ ਗੱਡੀ 'ਚ ਆਏ ਸੀਗੇ, ਟਿਕਟ ਵਗੈਰਾ ਕਟਾ ਕੇ ਫਿਰ ਦੇਖਦੇ ਹਾਂ ਅੰਦਰ ਕੀ ਹੈ। ਲੰਮੇ ਲੰਮੇ ਝੂਲੇ ਆ ਗਏ। ਕਰ ਲਿਆ, ਕਰ ਲਿਆ। ਹੁਣ ਕਿਤੇ ਕੋਈ ਆ ਕੇ ਆਏ ਨਾ ਆਖਦੇ ਵੀ ਸਰ ਫੋਟੋਗ੍ਰਾਫੀ ਲੋੜ ਨਹੀਂ।
ਕਿਵੇਂ ਬਿਲਡਿੰਗ ਜੀ ਵਿੱਚ
ਦਿਖਾਤੀ। ਪਹਿਲਾਂ ਉੱਪਰ ਜਾਣਾ ਕਿ ਹੇਠਾਂ ਜਾਣਾ?
ਹੈ। ਪਹਿਲਾਂ ਉੱਪਰ ਦੇਖ ਨਾ।
ਹੇਠਾਂ ਚੱਲਦੇ ਹਾਂ ਪਹਿਲਾਂ, ਪਹਿਲਾਂ ਹੇਠਾਂ ਚੱਲਦੇ ਹਾਂ। ਪਰ ਆਇਆ ਉੱਪਰ ਚੱਲਦੇ ਆ।
ਆਈ ਸਵਿੰਗਰ, ਮਿਰਰ ਮੇਜ਼, ਇਹ ਚੀਜ਼ਾਂ ਨੇ। ਇਨਫਿਨਾਈਟ ਰੂਮ, ਟਨਲ ਰਾਈਡ, ਇਨਡੋਰ ਐਕਟੀਵਿਟੀਜ਼ ਹੈ, ਡੈਸ਼ਿੰਗ ਕਾਰ, ਹੌਂਟਡ ਹਾਊਸ ਅੰਦਰ 5D theatre.
ਆਹਾ ਵੀ ਹੈ ਗੱਡੀ ਜੀ, ਜੇ ਵਿੱਚ ਗੇੜਾ ਦੇਣਾ ਹੈਗਾ ਜੀ, ਘੁਮਾਈ ਜਾਈਏ।
ਹਾਂ ਹਾਂ
ਹਿਮਾਲਯਨ ਡਰਾਈ ਫਰੂਟਸ ਨੀਚੇ ਨਹੀਂ ਜਾਂਦੀ ਹੈਗੀ ਜੀ। ਦਿਖਾ ਦਈਏ ਜੀ, ब्लॉग में ले लें आपको। ड्राई फ्रूट ਨੇ ਨਾ ਸਾਰੇ। ओके, तो क्या रेट है सर इसका?
200।
200 कितने टाइम के लिए है?
One round, one round, एक राउंड है सर। यहाँ से गेट, गेट से वापसी करना सर।
एक राउंड। ओके ओके, ठीक है, नहीं करना नहीं है। क्या बात है ਯਾਰ। ਨਹੀਂ ਬੈਠ ਕੇ ਤਾਂ ਉੱਠ ਕੇ ਤਾਂ ਆਇਆ ਉੱਥੋਂ ਯਾਰ, ਹੁਣ ਦੇਖ ਲੈ ਫਿਰ ਕਰ ਲਾਂਗੇ, ਕੋਈ ਗੱਲ ਨਹੀਂ। ਨਹੀਂ ਚੱਲਦੇ ਹਾਂ ਜੀ, ਪਹਿਲਾਂ ਦੇਖ ਤਾਂ ਲੈਣਾ ਸਾਰਾ। ਫੋਟੋ ਆਉਂਦੇ ਹੋਏ ਕਰੀਦੀਆਂ ਹੁੰਦੀਆਂ ਨੇ।
ਆ ਦੇਖੋ ਰੇਟ ਕਿੰਨੇ ਨੇ, ਆਪਾਂ
ਦੇਖ ਲੈ, ਦੇਖ ਲੈ, ਮੈਂ ਦੇਖ ਲੈ, देखते हैं। ਇਨਰ ਉਹੀ ਆ ਗਿਆ ਕੱਲ੍ਹ ਵਾਲਾ ਫੋਟੋ ਵਾਲਾ ਪੁਆਇੰਟ ਆ ਗਿਆ। ਅੱਛਾ, ਪੇਸਟਰੀ ਖਾਵਾਂਗੇ ਯਾਰ।
ਨਹੀਂ, ਉਹਦਾ ਖਾ ਲਾਂਗੇ। ਉਹ ਮਤਲਬ ਵੀ ਨਾ ਚਨਾ ਪੂਰੀ ਵਗੈਰਾ ਨਾਰਮਲ ਰੇਟ ਅੱਧਾ ਹੁੰਦਾ।
ਕੀ? ਪੇਸਟਰੀ ਗਲ ਤਾਂ ਨਹੀਂ ਖਰਾਬ ਕਰਦੀ?
ਨਹੀਂ, ਧੁੱਪ 'ਚ ਖਾਵਾਂਗੇ।
ਧੁੱਪ 'ਚ ਚੱਲ ਜੂਗੀ ਨਾ। ਰੇਟ ਪੁੱਛੀਏ। ਕੱਲ੍ਹ ਬਾਈ ਅਸੀਂ ਵੀ ਆ ਜਲੂਸ ਕੱਢਿਆ ਸੀਗਾ ਪੂਰਾ ਵਧੀਆ। ਬਸ ਇਹ ਕਿ ਮਸ਼ਹੂਰੀ ਕਰਨੀ ਹੈ ਤਾਂ।
ਤਿਆਰ ਹੋ ਰਹੇ ਨੇ, ਇਹਨਾਂ ਨੂੰ ਵੀ ਲੈ ਲਓ ਵੀਡੀਓ 'ਚ, ਸੋਹਣੇ ਲੱਗਦੇ।
बहुत अच्छे लग रहे हो।
Thank you ਬੋਲੋ। ਬਹੁਤ ਪਿਆਰੇ ਲੱਗ ਰਹੇ ਹੋ।
बिल्कुल।
Thank you.
Vlog में आ गए आप। ਫੋਟੋ ਖਿਚਾਣੀ ਹੈਗੀ ਉਹਨਾਂ ਨਾਲ? ਹਾਂ, ਕੁੜੀ ਨਾਲ।
ਕਿੰਨੀ ਤੇਜ਼ ਹੁੰਦੀ ਹੈ ਨਾ।
ਇਹ ਫੋਨ ਹੱਥ 'ਚ ਫੜੀ ਬੈਠਾ ਹੈ, ਮਰੇਗਾ ਕਦੇ।
ਉੱਪਰ ਆਉਣਗੇ ਦੁਬਾਰੇ।
ਕੋਈ ਗੱਲ ਨਹੀਂ, ਆ ਜਾਣਗੇ।
ਪੂਰਾ ਜ਼ਿਪ ਲਾਈਨ ਵਾਲੇ ਵੀ ਤਿਆਰ ਨੇ ਸ਼ਾਇਦ।
ਮੁੜੀ ਨਹੀਂ ਉਹ ਤਾਂ, ਮੁੜੀ ਨਹੀਂ ਉਹ ਤਾਂ।
ਉਹ ਜ਼ਿਪ ਲਾਈਨ ਚਲਾਉਂਦੇ।
ਕਦੇ ਕਦੇ ਐਂ ਗਰਾਰੀ ਮਿੱਤਰੋ ਫਸ ਵੀ ਜਾਂਦੀ ਹੈ। ਫਿਰ ਖਤਰਾ ਹੀ ਹੈ ਨਾ ਵੀ ਉੱਧਰ ਉੱਧਰ ਨੂੰ ਥੱਲੇ।
ਸਪੀਡ ਦੇ ਹਿਸਾਬ ਨਾਲ ਸਾਡੇ ਕੋਲ ਪਲਟ ਗਈ ਇਹ, ਹਨਾ?
ਪਲਟ ਗਈ ਨਹੀਂ, ਇਹ ਫਸ ਗਈ ਇੱਕ ਦੂਸਰੀ 'ਚ।
ਅੱਛਾ।
ਰੁਕ ਗਈ ਪਤਾ ਨਹੀਂ ਕਾਹਤੋਂ।
ਉਹਨੇ ਵੀ ਰੋਕ ਲਏ, ਬ੍ਰੇਕ ਲਾ ਲਏ।
ਉਦੋਂ ਮੁੜੀ ਨਹੀਂ ਅਸਲ 'ਚ।
रिस्क है तो इश्क है।
ਸਕੂਟਰ ਵਾਂਗੂ ਸਟਾਰਟ ਹੁੰਦੀ ਹੈ।
ਹੌਲੀ ਹੋ ਗਈ ਇਹਨਾਂ ਦੀ ਫਸਣ ਤੋਂ ਬਾਅਦ ਨਾ, ਪਹਿਲਾਂ ਉਹ ਤੇਜ਼ ਭਜਾ ਰਹੇ ਸੀਗੇ। ਉਹ ਝੂਲਾ ਵੀ ਚੱਲ ਰਿਹਾ ਹੈਗਾ, ਉਹ ਕਾਰਨਰ ਤੋਂ ਲੈ ਕੇ ਆਈਏ ਉਹਨਾਂ ਨੂੰ।
ਉਹ ਝੂਲਾ ਚੱਲ ਰਿਹਾ ਬਸ ਆ ਰਿਹਾ। ਘੈਂਟ ਲੱਗ ਰਿਹਾ ਨਾ।
ਪੂਰਾ। ਇਹਦਾ ਜਿਪ ਲਾਈਨ ਨਹੀਂ ਚੱਕੀ ਉਹਦੇ।
ਉਹ ਉਧਰੋਂ ਆਉਣਗੇ ਸ਼ਾਇਦ, ਪਾਤਾ ਬੈਗ ਜਾ ਉਹਦੇ ਪਾਤਾ, ਉਧਰੋਂ ਚੜਦੇ ਨੇ।
ਉਹਦੇ ਉਹ ਵੀ ਖੜੇ ਨੇ।
ਉਹ ਆ ਕੇ ਦੇਖ।
ਉਹ ਆ ਗਿਆ, ਕਰੋ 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 ਬੈਕ।
ਹਾਂ,
ਆਜੋ, ਚੱਲਦੇ ਚੱਲਦੇ ਕਰਦੇ ਆ ਗੱਲ। ਧੁੱਪ ਨਹੀਂ ਮਾਰੀ ਚੱਜ ਨਾਲ। ਇਹ ਸਕੂਟਰ ਵਾਲੇ ਖਾਸਾ ਟਾਈਮ। ਉਹਦੇ ਡਿੱਗਣ ਤੋਂ ਬਾਅਦ ਸਾਰਿਆਂ ਦੀ ਸਪੀਡ ਦੇਖ ਕਿੰਨੀ ਹੌਲੀ ਹੋਈ ਪਈ ਆ ਹੁਣ।
ਘਟ ਗਈ।
ਪਹਿਲਾਂ ਐ ਭੱਜ ਰਹੇ ਸੀਗੇ।
ਫੁੱਟ।
ਘਰੇ ਪੱਥਰ ਲੈ ਕੇ ਚੱਲੀਏ ਨਿਸ਼ਾਨੀ।
ਸ਼ਿਮਲੇ ਦਾ
ਹਾਂ, ਘੈਂਟ ਆ ਯਾਰ, ਸੋਹਣਾ ਦੇਖੀ, ਸੋਹਣੀ ਸ਼ੇਪ ਦਾ ਚੱਕਦੇ ਆ ਉਦੋਂ।
ਲੈ ਚੱਲਦੇ ਆ।
ਪਹਿਲਾਂ ਮੇਰੀ ਵੀਡੀਓ ਬਣਾਓ।
ਸ਼ਾਂਤੀ ਜਿਹੀ ਵਾਲੀ ਥਾਂ ਹੈ ਨਾ ਇਹ ਤਾਂ। ਇਹੀ ਦੇਖੀ ਐ ਲੱਗਣਗੇ ਨਿਊਜ਼ੀਲੈਂਡ।
ਧਨੀਆ ਬੀਜ ਰੱਖਿਆ ਦੋਸਤੋ ਇਹਨਾਂ ਨੇ, ਪੱਕ ਰਿਹਾ ਵਧੀਆ ਪੂਰਾ, ਉੱਪਰੋਂ ਬੀਜ ਬਣਨ ਦੀ ਤਿਆਰੀ 'ਚ ਹੈ, ਫੁੱਲ ਆ ਰਹੇ ਨੇ। ਜਦੋਂ ਸੁੱਕ ਗਏ ਬਸ ਇਹੀ ਧਨੀਏ ਦੇ ਬੀਜ ਬਣ ਜਾਣਗੇ। ਕੀ ਚੀਜ਼ ਆ?
ਮਤਲਬ ਗੁਲਾਬਾਂ ਵਾਂਗੂ ਲੱਗ ਰਹੇ ਨੇ।
ਹਾਂ, ਅੱਜ ਆਪਾਂ ਨੇ ਮਾਈਕ ਲੈ ਕੇ ਆਉਣੇ ਸੀ ਅੱਜ ਉਰੇ, ਕਿਉਂਕਿ ਦੂਜਾ ਸ਼ੋਰ ਨਹੀਂ ਹੈਗਾ।
ਤੁਸੀਂ ਹਮੇਸ਼ਾ ਹੀ ਐਵੇਂ ਕਰਦੇ ਹੋ, ਬਾਅਦ ਚ ਸੁਣੀ।
ਚੱਲ ਹੁਣ।
ਹੁੰਦੀ ਆ ਕੁਦਰਤ ਨਾਲ ਮੁਹੱਬਤ। ਪਹਾੜੀ ਤੇ ਚੜ੍ਹ ਕੇ ਮੈਨੂੰ ਬਹੁਤ ਮਜ਼ਾ ਆ ਰਿਹਾ। ਜੇ ਮੇਰਾ ਵੱਸ ਚੱਲੇ, ਮੈਂ ਇੱਥੇ ਵੀ ਉੱਚੀ ਪਹਾੜੀ ਤੇ ਚੜ੍ਹਾਂ। ਹਾਏ ਐਂਡ ਬਾਏ, ਆ ਰਹੀ ਹਾਂ ਮੈਂ ਨੀਚੇ।
ਆ ਜਾ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਮੇਰੇ ਵੱਲੋਂ ਤੁਹਾਡਾ ਨਿਊ ਕੁਫਰੀ ਦੇ ਵਿੱਚ। ਸਾਰਾ ਪਾਰਕ ਤੁਸੀਂ ਦੇਖ ਚੁੱਕੇ ਹੋ, ਪਰ ਮੈਨੂੰ ਜਿਹੜੀ ਹਾਰਟ ਟੱਚਿੰਗ ਚੀਜ਼ ਲੱਗ ਰਹੀ ਹੈ, ਉਹ ਹੈ ਇਹ ਪਹਾੜ। ਮੇਰੀ ਦਿਲੀ ਇੱਛਾ ਸੀਗੀ ਕਿ ਮੈਂ ਪਹਾੜ ਨੂੰ ਮਤਲਬ ਟੱਚ ਕਰਕੇ ਦੇਖਣਾ ਹੈ, ਉਹਦੇ ਉੱਪਰ ਜਾ ਕੇ ਦੇਖਣਾ ਹੈ ਕਿ ਉਹ ਕਿਸ ਤਰ੍ਹਾਂ ਦਾ ਹੁੰਦਾ ਹੈ। ਤੇ ਮੇਰਾ ਉਹ ਡ੍ਰੀਮ ਅੱਜ ਪੂਰਾ ਹੋ ਗਿਆ ਤੇ ਮੇਰਾ ਤਾਂ ਜੀ ਕਰ ਰਿਹਾ ਕਿ ਇੱਥੋਂ ਮੈਂ ਜਾਵਾਂ ਹੀ ਨਾ। ਤੇ ਇਹ ਵਾਲਾ ਜਿਹੜਾ ਮੇਰਾ ਡ੍ਰੀਮ ਹੈ, ਉਹ ਮੇਰੇ ਹਸਬੈਂਡ ਕੁਲਦੀਪ ਜੀ ਕਰਕੇ ਪੂਰਾ ਹੋਇਆ। ਉਹ ਮੈਨੂੰ ਇੱਥੇ ਤੱਕ ਲੈ ਕੇ ਆਏ ਨੇ। ਕਾਫੀ ਟਾਈਮ ਦੇ ਕਹਿ ਰਹੇ ਸੀ ਵੀ ਆਪਾਂ ਪਲਾਨ ਕਰਦੇ ਹਾਂ, ਚੱਲਾਂਗੇ ਚੱਲਾਂਗੇ। ਸੋ ਫਾਈਨਲੀ ਅਸੀਂ ਆਪਣੀ ਡ੍ਰੀਮ ਡੈਸਟੀਨੇਸ਼ਨ ਤੇ ਅੱਜ ਪਹੁੰਚ ਚੁੱਕੇ ਹਾਂ। Thank you my dear husband Kuldeep ji. ਇਸ ਤਰ੍ਹਾਂ ਦੇ ਸਪੋਰਟਿਵ ਹਸਬੈਂਡ ਸਾਰਿਆਂ ਨੂੰ ਮਿਲਣ।
ਕੱਲ੍ਹ ਅਸੀਂ ਤੁਹਾਨੂੰ ਦੱਸਿਆ ਸੀਗਾ ਵੀ ਉਰੇ ਜਿਹੜਾ ਪਾਣੀ ਆ, ਉਹ ਇਹਨਾਂ ਟੈਂਕਰਾਂ 'ਚ ਆਉਂਦਾ ਹੈ। ਤੇ ਇੱਕ ਬੰਦਾ ਸਾਨੂੰ ਦੱਸ ਰਿਹਾ ਸੀ, ਕਹਿੰਦਾ ਇੱਕ ਟੈਂਕ 6000 ਰੁਪਏ ਦਾ ਹੈ ਪਾਣੀ ਦਾ। ਇਹ ਇਹਨਾਂ ਨੂੰ ਭਰ ਰਹੇ ਨੇ ਉਰੋਂ, ਤਾਹਾਂ ਤੋਂ ਪਾਈਪ ਲਗਾਈ ਹੋਈ ਹੈ ਇਹਨਾਂ ਨੇ, ਸ਼ਾਇਦ ਇੱਧਰੋਂ ਕਿਤੋਂ ਆਉਂਦਾ ਹੋਣਾ, ਫਿਰ ਇਹਨੂੰ ਵੇਚਦੇ ਨੇ ਸ਼ਾਇਦ।
ਆਂਟੀਆਂ ਦੇਖਣ ਲੱਗ ਰਹੀਆਂ ਨੇ ਵੀ ਕਿੱਥੇ ਖੜੇ ਨੇ। ਮੰਦਿਰ ਚੱਲੀਏ, ਚਲੋ।
ਜੋੜੇ ਲੈ ਕੇ ਨਹੀਂ ਜਾ ਸਕਦੇ।
ਬਾਰੇ ਬਾਰੇ ਤਾਂ ਜਾ ਸਕਦੇ।
ਸ਼ਿਵ ਜੀ ਦਾ ਮੰਦਿਰ ਹੈ ਨਾ ਇਹ? ਕਿਹੜੀ ਮਾਈ ਹੈ?
ਯਾਰ, 360 ਵਿਊ ਉਹ ਉੱਪਰ ਵਾਲੇ ਨੇ ਤਾਂ ਨਹੀਂ ਕਹੀ ਜਾਂਦਾ ਤੇ ਕਿਤੇ ਦੇਖੋ ਤੁਸੀਂ ਚਾਰੇ ਪਾਸੇ ਦੇਖ ਸਕਦੇ।
ਡਰੋ ਮਤ ਲਿਖ ਰੱਖਿਆ। ਥੋੜਾ ਜਿਹਾ ਟੱਚ ਕਰਕੇ ਦੇਖੀ।
ਬਸ।
ਮੰਦਰ ਹੀ ਹਾਂ। ਚਲੋ ਮੁੜ ਜਾਂਦੇ ਹਾਂ, ਤੁਸੀਂ ਲੱਗਣਗੇ ਕਿ ਇੱਥੋਂ ਆਪਾਂ ਆਏ ਸੀਗੇ। ਹੁਣ
ਆ ਐਂਟਰੀ ਪੁਆਇੰਟ ਆ ਦੋਸਤੋ, ਇੱਥੋਂ ਆਪਾਂ ਐਂਟਰ ਹੋਏ ਸੀਗੇ ਤੇ ਉਹ ਤੇ ਇਹਨਾਂ ਦੇ ਟਿਕਟ ਕਾਊਂਟਰ ਜੀ ਇੱਥੇ। ਵਧੀਆ ਯਾਰ ਨਿਊ ਕੁਫਰੀ ਕੁੱਲ ਮਿਲਾ ਕੇ ਜੇ ਰਿਜ਼ਲਟ ਕੱਢਣਾ ਹੋਵੇ ਕੋਈ
ਬਾਂਦਰ ਬਿਲਕੁਲ ਨਹੀਂ ਹੈਗਾ।
ਇੱਕ ਤਾਂ ਬਾਂਦਰ ਨਹੀਂ ਹੈਗੇ, ਹਾਂ ਠੀਕ ਹੈ, ਕੋਈ ਬਾਂਦਰ ਨਹੀਂ, ਬੰਦੇ ਨੂੰ ਕੋਈ ਚੱਕਰ ਨਹੀਂ ਹੈਗਾ, ਜਿਵੇਂ ਮਰਜ਼ੀ ਖਾਣ ਪੀਣ ਦਾ ਸਮਾਨ ਚੱਕੀ ਨਾਲ ਫਿਰੀ ਜਾਓ। ਦੂਜਾ ਪੈਸੇ ਲਾਏ ਦਾ ਮੁੱਲ ਮੋੜਦੇ ਨੇ, ਠੀਕ ਹੈ, ਇਹ ਨਹੀਂ ਹੈਗਾ ਵੀ ਕਹਿਣਗੇ ਕੁਝ ਹੋਰ। ਓਏ ਉਹ ਬੱਦਲ ਦੇਖੀ ਕਿਵੇਂ ਖੜਾ ਹੈ।
ਵਾਓ, ਕੈਪਚਰ ਕਰੋ।
ਹਾਂ ਬੱਦਲ ਆਈ ਖੜਾ ਹੈ।
ਐ ਲੱਗਦਾ ਗਾ ਵੀ ਜਿਵੇਂ ਵਰੂਗਾ ਹਨਾ।
ਬਸ। ਇਹ ਕਿਵੇਂ ਹੈ ਨਾ, ਇੱਕੇ ਆਹ ਅੱਡ ਜਿਹਾ ਹੀ ਹੋ ਰਿਹਾ ਹੈਗਾ। ਫਟਣ ਦੀ ਸਲਾਹ ਤਾਂ ਨਹੀਂ ਇਹਦੀ ਕਿਤੇ?
ਦੂਰ ਆਪਣੇ ਤੋਂ, ਚੱਲ ਫਿਰ ਵੀ
ਨਾ, ਦੂਰ ਦਾਰ ਕੋਈ ਨਹੀਂ, ਸ਼ੁਗਲੇ ਲੈਣਗੇ
ਹੈਗਾ ਵੀ ਥੋੜਾ ਐਂਟਰੈਂਸ ਤੇ ਆ।
ਵਾਲਾ ਜ਼ਿਆਦੇ।
ਨਹੀਂ ਸਹੀ ਆ।
ਹੁਣ ਆਪਾਂ ਥੋੜਾ ਜਿਹਾ ਕੁਝ ਖਾ ਲਈਏ, ਫਿਰ ਚੱਲਦੇ ਹਾਂ ਅੱਗੇ।
ਇੱਕ ਤੇ ਲੈ ਲਿਆ।
ਠੀਕ ਹੈ,
ਵਾਓ,
ਬਸ ਕਰ।
ਹਾਈ ਮਿਸਟਰ। ਵਾਓ, ਸੂਲੀ ਤੇ ਚੜ੍ਹਨ ਦੀ ਫੀਲਿੰਗ ਆ ਰਹੀ ਹੈ। ਉਛਾਲਦਾ ਨਾ ਉਲਟੀ ਵੀ ਆ ਸਕਦੀ ਹੁਣ ਜੇ ਤੇ।
ਰਾਤ ਮੈਂ ਸੋਚ ਰਿਹਾ ਸੀ ਮੈਂ ਕਿ ਸਟੱਡੀ ਟੇਬਲ ਤੇ ਲਮਕਾਉਣ ਧਰਨ ਵਾਲੀ ਚੀਜ਼ ਲੈ ਕੇ ਚੱਲਾਂਗੇ ਯਾਰ।
ਆਪਾਂ ਦੇਖਦੇ ਹਾਂ ਉਹਦੇ
ਸੋਹਣੀ ਲੱਗੇ।
ਆਹ ਦੇਖੋ। ਆ ਮੱਥੇ ਵਾਸਤੇ ਪੱਟੀਆਂ।
ਹਾਂਜੀ।
ਪਰਸ।
3570 ਰੁਪਏ ਦੀ ਚੀਜ਼ ਹੈ ਜੀ ਇਹ। ਆਹਾ, 3250 ਦੀ, 2800।
ਹਾਥੀ ਕਿੰਨੇ ਦਾ?
ਦੂਜੇ ਪਾਸੇ ਉਹਨੇ ਮਿਟ ਗਿਆ।
ਇਹਦੇ ਤੇ ਨੰਬਰ ਲੱਗਿਆ ਹੋਇਆ।
ਜਰਾਬਾਂ ਬਹੁਤ ਮੋਟੀਆਂ ਨੇ ਬਾਈ ਉਰੇ। ਆਹ ਸੀ ਉਹ ਆਹ ਸ਼ਿਮਲੇ ਦੀਆਂ ਡਰੈਸਾਂ। ਟੋਪੀ ਆ ਗਈ, ਹੈਟ।
ਵਾਓ, ਘੁੱਗੂ ਜਿਹਾ ਆ ਬਹੁਤ ਨੇ, ਦੇਖੋ ਇਹਦੇ ਤੇ।
ਕੈਮਰੇ ਤੇ ਕੀ ਲੱਗ ਗਿਆ ਤੇ ਯਾਰ?
ਆਹ ਨਾ ਲੈ।
ਦਾ ਪ੍ਰਤੀਕ ਹੈ।
ਆ ਦੇਖੋ ਛੋਟੇ ਛੋਟੇ ਚਰਖਾ ਥੋੜਾ ਜਿਹਾ ਰੋਕ ਰੋਕ ਕੇ ਕਰਿਓ, ਕੁਝ ਦੱਸਿਆ ਕਿ
ਚਰਖਾ ਗਲੀ ਦੇ ਵਿੱਚ ਉਡਾ ਲਿਆ। ਲੈ ਕੇ ਤਾਂ ਉਰੋਂ ਜਾਵਾਂਗੇ ਕੁਛ।
ਪਰਸ।
ये वुडन के रहेंगे मैम पर्स। हाँ, हैंडमेड आइटम है ये ना।
ਕਿਤਨੇ ਕੀ ਹੈ ਜੀ?
ये 650 का है जी। हाँ जी।
ਟਾਈਮ ਪੀਸ कितने के हैं सर? टाइम पीस जैसे ये वाला है, ये कितने का है?
कौन से वाला बोले आप?
सामने वाला।
छोटा साइज बोले?
हाँ जी।
1550 है, 10% ऑफ होगा उस पर ना।
1550 ਤੇ 10% ਆਫ 1500 ਦਾ।
नहीं, 1400 रुपये पड़ा ना।
1400 ਰੁਪਏ ਬੜਾ। ਹਾਂ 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 ਭਾਜੀ।
With discount.
ਲੱਕੜ ਦਾ ਸਮਾਨ ਹੈ ਨਾ ਜੀ ਜ਼ਿਆਦਾਤਰ?
हाँ जी, ये हैंडीक्राफ्ट वाला आइटम होता है ना,
ਵੁਡਨ ਦਾ ਹੈਗਾ
ਹੂੰ ਹੂੰ
सारा हैंडमेड आइटम है।
ਆਹ ਦੇਖੋ ਕਿੰਨੀਆਂ ਕਿਊਟ ਕਿਊਟ ਚੀਜ਼ਾਂ, ਨਮਕਦਾਨੀ ਆ, ਅਚਾਰਦਾਨੀ ਆ।
ਹੂੰ ਹੂੰ
ਇਹ ਵੀ ਵਧੀਆ ਨਾ, ਉਹ ਸ਼ੀਸ਼ੇ ਆਪਣੇ ਜਿਹੜੇ ਸ਼ਾਪਸ ਵਗੈਰਾ ਤੇ ਰੱਖੇ ਹੋਏ ਨੇ।
ਹੂੰ।
ਦੇਖਦੇ ਹਾਂ, ਚੱਲ ਇੱਥੋਂ ਲੈਣੇ ਆ ਕੁਛ ਛੋਟਾ ਮੋਟਾ।
ਛੋਟੇ ਹੋ ਗਏ ਸੀ। ਅਸੀਂ ਲੈ ਲਏ ਨੇ ਇੱਥੋਂ ਦੋ ਗਿਫਟ, ਇੱਕ ਆ ਪਰਸ ਟ੍ਰੈਡੀਸ਼ਨਲ ਔਰ ਇੱਕ ਇਹ ਗਿਫਟ ਲਿਆ ਕਿਸੇ ਆਪਣੇ ਖਾਸ ਲਈ, ਗਿਫਟ ਆਫ ਸ਼ਿਮਲਾ। ਟੈਂ। ਉਧਰ ਦੇਖੋ, ਲਓ ਬਈ, ਸਾਡੇ ਚੂਚੇ ਲਈ ਅਸੀਂ ਛੋਟਾ ਜਿਹਾ ਚੂਚਾ ਜਿਹਾ ਗਿਫਟ ਲੈ ਕੇ ਆਏ ਆ।
ਕੀ ਲਿਖਿਆ ਹੋਇਆ ਇਹਦੇ ਉੱਪਰ?
ਕੀ ਲਿਖਿਆ ਸਰ ਜੀ?
Gift of Shimla.
ਹਾਂਜੀ, ਆਪਾਂ ਕਿਹੜੇ ਸਕੂਲ 'ਚ ਪੜ੍ਹਦੇ ਆ?
ਸੀਬਾ।
ਪੂਰਾ ਨਾਮ ਕੀ ਹੈ?
ਸੀਬਾ ਇੰਟਰਨੈਸ਼ਨਲ ਪਬਲਿਕ ਸਕੂਲ, ਲਹਿਰਾ ਗਾਗਾ।
ਵਾਹ, ਲਹਿਰੇ ਗਾਗੇ ਵਾਲਿਆਂ ਦੀ ਚੜ੍ਹਾਈ ਆ।
ਠੀਕ ਹੈ, ਚਲੋ ਦੇ ਤਾ ਗਿਫਟ। ਇਹ ਹੁਣ ਕਹਿ।
Thank you.
ਅੱਗੇ।
Thank you ਚਾਚੀ।
Thank you ਚਾਚੀ।
ਇਹ ਤਾਂ ਮੈਨੂੰ ਛੋਟੀ ਭੈਣ ਸਮਝਦਾ ਨਾ। Wait for a while. ਲੋ ਦਿਖਾਵਾਂ ਤੁਹਾਨੂੰ ਸਾਰਿਆਂ ਨੂੰ। ਆ ਦੇਖੋ, ਗ੍ਰੀਨ ਕਲਰ ਦੇ ਵਿੱਚ ਹੀ ਕਿੰਨੇ ਸੋਹਣੇ ਫੁੱਲ ਬਣੇ ਹੋਏ ਆ।
ਬਸ ਵੀ ਲਾ ਦੇਣਾ ਸੀ।
ਇਧਰੋਂ ਆ ਸੀ।
Resort new Kufri.
Fun campus ਉੱਥੇ ਤੱਕ ਲਿਖਿਆ ਹੋਇਆ ਪ੍ਰਾਈਵੇਟ।
ਫੱਗੂ ਦਾ ਫਾਰਮ ਇੱਧਰ ਹੈ ਜੀ। ਫਾਗੂ ਫਾਰਮ।
ਫਾਗੂ ਵੈਲੀ ਵੀ ਹੈ ਆ ਨੀਚੇ ਵਾਲਾ। ਨਾ ਬੰਦ ਆ ਸ਼ੀਸ਼ਾ। ਆਪੋ ਬੈਗ ਫੜ ਲੈ, ਮੇਰੇ ਗੋਡਿਆਂ ਤੋਂ ਚੱਕ ਲੈ। ਗ੍ਰੀਨ ਵੈਲੀ। ਹਿਮਾਚਲ ਵਾਲਿਆਂ ਨੇ ਛੱਤਾਂ ਤੇ ਬੱਸਾਂ ਚੜਾ ਰੱਖੀਆਂ ਨੇ। ਇਹ ਇਹਨਾਂ ਦੀ ਰੋਡਵੇਜ ਬੱਸ ਦਾ ਰੰਗ ਹੈ। ਗ੍ਰੀਨ। ਐਡਜਸਟ ਵਗੈਰਾ ਲਾ ਰੱਖੇ ਨੇ ਵਿੰਡੋਆਂ ਤੇ। ਥੋੜਾ ਜਿਹਾ ਜ਼ੂਮ ਵੀ ਕਰ ਦੋ।
ਉਹ ਮੁੰਡੇ ਪਾਟੀ ਪਹਾੜ ਹਾਏ, ਉਹ ਮੁੰਡੇ ਪਾਟੀ।